ਮੈਨੂੰ ਲੱਗਦਾ ਮਿਸਤਰੀ ਲੱਗਾ ਵਾ, ਮੋਟਰਸਾਈਕਲ ਤੇ ਲੱਗਾ ਵਾ, ਮਿਸਤਰੀ ਦਾ ਹੀ ਆ, ਵੇਖਣਾ ਭਲਾ। ਇਹ ਚੱਲਦੀ ਚੱਲਦੀ ਬੰਦ ਹੋ ਗਈ ਆ ਭਾਜੀ। ਇਹ ਤੇ ਮੈਂ ਚੱਲਦੀ ਛੱਡ ਕੇ ਗਿਆ ਸੀਗਾ ਤੇ ਚਾਚੇ ਨੇ ਹੀ ਆਣ ਕੇ ਫਿਰ ਪਤਾ ਨਹੀਂ ਕੀ ਹੱਥ ਹੁੱਥ ਮਾਰਿਆ ਈ, ਉਹ ਪਤਾ ਨਹੀਂ ਲੱਗਾ।
ਆਟੋਮੈਟਿਕ 'ਚ ਹੀ ਪਈ ਖਰਾਬੀ ਇਹਦੇ।
ਹਾਂ।
ਬਾਕੀ ਤੇ ਠੀਕ ਹੀ ਆ।
ਮੋਟਰ ਸਹੀ ਆ ਉਦਾਂ?
ਹਾਂ, ਮੋਟਰ ਸਹੀ।
ਠੀਕ ਆ, ਚਲੋ ਕਰ ਦੋ ਸੈੱਟ।
ਕੋਈ ਨਹੀਂ, ਹੋ ਗਈ।
ਚੱਲ ਮੈਂ ਵੇਖਾਂ ਬਾਹਰ ਨੂੰ ਮਾੜਾ ਜਿਹਾ। ਉਹ ਮੁੰਡੇ ਨੂੰ, ਸਹਿਲ ਨੂੰ ਵੀ ਫੋਨ ਕੀਤਾ ਸੀ, ਉਹ ਪਤਾ ਨਹੀਂ ਆਉਂਦਾ ਹੋਣਾ ਵਾ ਉਹ ਵੀ।
ਕੋਈ ਨਹੀਂ, ਚੱਲ ਪੈਣੀ ਹੁਣੇ।
ਠੀਕ ਆ, ਚੱਲ ਕਰੋ ਮਾੜਾ ਜਿਹਾ ਸੈੱਟ ਇਹਨੂੰ। ਭਾਜੀ ਛੱਡਿਓ ਮਾੜੀ ਜਿਹੀ, ਮੈਂ ਵੇਖਦਾ ਭਲਾ। ਚੱਲ ਵਧੀਆ ਹੋ ਗਿਆ, ਚੱਲ ਗਈ ਆ, ਵਧੀਆ ਵਾ, ਠੀਕ ਆ।
ਦਰਵਾਜ਼ਾ ਤਾਂ ਖੁੱਲ੍ਹਾ ਹੀ ਹੈ। ਭਾਬੀ ਜੀ, ਭਾਬੀ ਜੀ, ਭਾਬੀ ਜੀ।
ਹਾਂਜੀ।
ਅੱਜ ਕੀ ਗੱਲ ਹੋਈ? ਭਾਬੀ ਕਿੱਧਰ ਚਲੇ ਗਏ?
ਲੋਕੀ ਇੱਥੇ ਬਹੂ ਆ, ਮੈਂ ਠੀਕ ਨਹੀਂ ਆ।
ਅੱਛਾ ਭਾਬੀ ਜੀ, ਸਤਿ ਸ਼੍ਰੀ ਅਕਾਲ।
ਮੇਰਾ ਨਾ ਸਿਰ ਬਹੁਤ ਦਰਦ ਹੋਣ ਡਿਆ, ਅੱਜ ਠੀਕ ਨਹੀਂ ਹਾਂ, ਬਹਿ ਜਾ।
ਅੱਛਾ, ਠੀਕ ਨਹੀਂ ਜੇ? ਤੁਹਾਡੀ ਸਿਹਤ ਤੋਂ ਵੇਖਣ ਤੋਂ ਹੀ ਲੱਗਣ ਡਿਆ ਕਿ ਠੀਕ ਨਹੀਂ ਤੁਸੀਂ।
ਬੀਪੀ ਜਿਹਾ ਘਟ ਗਿਆ, ਬਹੁਤਾ ਹੀ ਮੰਦਾ ਹਾਲ ਹੋਣ ਡਿਆ, ਸਿਰ ਹੀ ਦੁਖੀ ਜਾਂਦਾ।
ਹੁਣ ਦਵਾਈ ਲੈਣੀ ਸੀ ਭਾਬੀ ਜੀ ਤੁਸੀਂ?
ਦਵਾਈ ਤੇ ਲਈ ਸੀ।
ਹਾਂਜੀ।
ਪਰ ਉਦਾਂ ਸਰੀਰ ਨਹੀਂ ਕੁਛ ਸੈੱਟ ਜਿਹਾ ਹੋਣ ਡਿਆ।
ਠੀਕ, ਤੇ ਖਾਧਾ ਕੁਛ ਰੋਟੀ ਪਾਣੀ ਤੁਸੀਂ?
ਨਹੀਂ, ਕੁਛ ਨਹੀਂ ਖਾਧਾ ਸੁੱਖ, ਅੱਜ ਤੇ ਜੀ ਨਹੀਂ ਕੀਤਾ, ਉੱਠਿਆ ਹੀ ਨਹੀਂ ਗਿਆ।
ਹਾਂਜੀ।
ਸਿਰ ਹੀ ਦੁਖੀ ਜਾਂਦਾ, ਚਾਹ ਵੀ ਨਹੀਂ ਘੁੱਟ ਮੈਂ ਪੀਤੀ।
ਚਲੋ ਕੋਈ ਨਹੀਂ, ਮੈਂ ਭਾਬੀ ਜੀ ਬਣਾਉਂਦੀ ਆ। ਇੱਧਰ ਆਣਾ ਰਸੋਈ?
ਹਾਂ, ਰਹਿਣ ਦੇ ਬਹੂ, ਕੋਈ ਨਹੀਂ।
ਨਹੀਂ, ਕੋਈ ਨਹੀਂ ਭਾਬੀ ਜੀ, ਮੈਂ ਬਣਾ ਦਿੰਦੀ ਆ, ਫਿਰ ਕੀ, ਆਪੇ ਤੇ ਨਾਲੇ ਤੁਸੀਂ ਕਿਹਾ ਸੀ ਕਿ ਆਪਣਾ ਹੀ ਘਰ ਸਮਝਣਾ ਹੈ।
ਹਾਂ, ਚੱਲ ਕੋਈ ਨਹੀਂ, ਫਿਰ ਜਾ ਬਣਾ ਲਿਆ ਤੇ।
ਮੈਂ ਬਣਾਉਂਦੀ, ਚਲੋ ਕੋਈ ਨਹੀਂ, ਤੁਸੀਂ ਪੈ ਜਾਓ ਲੰਮੇ। ਸਿਰ ਘੁੱਟਦਾ ਨਹੀਂ ਤੇ ਭਾਬੀ ਜੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਨਾ ਇੱਥੇ ਲੰਮੇ ਪੈਂਦੀ, ਜਾ ਤੂੰ ਬਣਾ ਲਿਆ ਚਾਹ ਫਿਰ ਘੁੱਟ।
ਠੀਕ ਹੈ।
ਹਾਂ, ਆਪ ਵੀ ਆਪਣੇ ਜੋਗੀ ਬਣਾ ਲਈਂ।
ਹਾਂਜੀ, ਕੋਈ ਨਹੀਂ ਭਾਬੀ ਜੀ।
ਮੋਟਰ ਜਾਪਦੀ ਵੇਖ ਗਿਆ, ਮਿਸਤਰੀ ਚਲਾਤੀ ਆ।
ਚਾਚੂ ਪਤਾ ਨਹੀਂ ਕਿੱਧਰ ਚਲ ਗਿਆ ਵਾ। ਤੇ ਆਪਦੇ ਗਾੜੀ ਗਏ ਕਣਕ ਕੁਣਕ ਵੱਲ ਫੇਰਾ ਮਾਰ। ਚੱਲ ਇੱਥੇ ਬਹਿਨਾ ਆ, ਆਉਂਦੇ ਤੇ ਫੇਰ ਪੁੱਛਦਾ ਉਹਨਾਂ ਨੂੰ।
ਆ ਮੁੰਡਿਆ ਵੇਖ ਕੰਮ, ਆ ਚਾਚੇ ਦੇ ਕੰਮ ਵੇਖ ਲਾ।
ਹਾਂ ਚਾਚਾ।
ਆ ਮੋਟਰ ਕਾਹਦਾ ਛੱਡਣ ਆਇਆ, ਉਹ ਛੱਡ ਕੇ ਕਿਤੇ ਬਹਿ ਗਿਆ ਸਾਈਡ ਤੇ, ਤੇ ਆਹ ਨੱਕਾ ਟੁੱਟਾ ਹੋਣਾ ਵਾ।
ਹਾਂਜੀ।
ਆ ਮਾਵਾਂ ਨੂੰ ਲੱਗ ਗਿਆ ਈ ਉਹ ਪਾਣੀ।
ਮਾਵਾਂ ਨੂੰ ਤੇ ਆਂਦੇ ਪਾਣੀ ਨਹੀਂ ਲਾਈਦਾ ਤੇ ਚਾਚੇ ਨੇ ਪਾਣੀ ਲਾਤਾ ਹਨਾ।
ਚੰਗੇ ਭਲੇ ਉਂਗਰੇ, ਹੁਣ ਕੀ ਪਤਾ ਧੁੱਪ ਪਊਗੀ ਫੇਰ ਆ ਮਾੜਾ ਮੋਟਾ ਸੁੱਕਣਗੇ। ਉਹ ਮੈਂ ਵੇਖਣ ਗਿਆ, ਮੈਂ ਕਿਤੇ ਕਣਕ ਦਾ ਵੀ ਨਾ ਕੋਈ ਨੱਕਾ ਨੁੱਕਾ ਟੁੱਟਾ ਹੋਵੇ, ਹੋਰ ਭਰੀਆਂ ਜਾਣ ਸਾਰੀਆਂ ਹੀ।
ਤੇ ਵੇਖ ਆਏ ਜੇ ਹੁਣ?
ਆਹੋ ਐ ਨਹੀਂ ਠੀਕ ਆ।
ਤੇ ਮੋਟਰ ਕਿਹੜਾ ਮਿਸਤਰੀ ਵੇਖ ਕੇ ਗਿਆ ਜੇ?
ਉਹ ਆਇਆ ਸੀਗਾ ਗਾਮਾ।
ਅੱਛਾ।
ਆ ਉਹ ਚੰਗੀ ਆ, ਚਲਾ ਗਿਆ ਵਾ, ਠੀਕ ਬਚ ਗਈ ਆ ਇਹ ਵੀ।
ਹਾਂਜੀ।
ਇਹਨੇ ਧਿਆਨ ਰੱਖਿਆ ਕਰੋ ਥੋੜਾ ਜਿਹਾ, ਤੂੰ ਆਪ ਹੀ ਵੇਖ ਲਿਆ ਕਰ, ਤੂੰ ਤੇ ਆਉਂਦਾ ਨਹੀਂ ਨਾ ਇੱਧਰ ਨੂੰ।
ਮੈਂ ਤਾਂ ਪੱਠੇ ਵੱਢ ਕੇ ਉਧਰੋਂ ਚੱਲ ਜਾਂਦਾ, ਇੱਧਰ ਘੱਟ ਹੀ ਧਿਆਨ ਹੋ ਜਾਂਦਾ।
ਚੱਲ
ਹਾਂਜੀ।
ਚੱਲ ਬਹਿ ਜਾ। ਓਏ ਹਵਾ ਠੰਡੀ ਜੀ ਵਗਣ ਡਈ ਆ, ਪਰ ਯਾਰ ਸਹਿਲ ਇੱਕ ਨਹੀਂ ਸਮਝ ਲੱਗਣ ਡਈ, ਅੰਬਾਂ ਨੂੰ ਅੱਜ ਕੱਲ੍ਹ ਬੂਰ ਪੈ ਜਾਂਦਾ ਵਾ।
ਹਾਂਜੀ।
ਇਹਨੂੰ ਪਿਛਲੇ ਸਾਲ ਕਿੰਨਾ ਫਲ ਪਿਆ ਸੀ, ਐਰਕਾਂ ਬੂਰ ਬਾਰ ਕਿਤੇ ਨਜ਼ਰ ਵੀ ਨਹੀਂ ਆਉਂਦਾ ਇਹਦਾ।
ਇਹਨੂੰ ਚਾਚਾ ਤੈਨੂੰ ਪਤਾ ਹੀ ਆ, ਇੱਕੋ ਵਾਰੀ ਪੈਂਦਾ, ਇੱਕੋ ਵਾਰ ਪੈਂਦਾ, ਅੰਬ ਲੱਗਦੇ ਇੱਥੇ।
ਹਾਂ ਤੇ ਤੇਰੀ ਟਿਊਸ਼ਨ ਵਾਲੀ ਮੈਡਮ ਵੀ ਆਉਣ ਵਾਲੀ ਹੋਣੀ ਆ,
ਹਾਂਜੀ, ਉਹ ਵੀ ਆਉਣ ਵਾਲੇ ਹੀ ਜਾਂਦੇ।
ਤੂੰ ਫੇਰ ਵੇਖਣਾ ਤੂੰ ਇੱਧਰ ਨੂੰ ਕੀ ਕਰਨ ਆਇਆ। ਤੈਨੂੰ ਮੈਂ ਦੱਸ ਕੇ ਵੀ ਆਇਆ ਵੀ ਮੈਂ ਮੋਟਰ ਤੇ ਚੱਲਿਆ ਵਾਂ, ਤੇ ਤੂੰ ਪਿੱਛੇ ਉਦਾਂ ਸਵਾਦ ਲੈਣ ਆ ਗਿਆ ਵਾਂ।
ਉੱਠਾਂ ਲਾਵਾਂ ਫੋਨ ਸਹਿਲ ਨੂੰ।
ਮੈਂ ਆਖਿਆ ਵੇਖਵਾਂ, ਮੈਨੂੰ ਜਾਪਦਾ ਘਰੋਂ ਹੀ ਫੋਨ ਆ ਗਿਆ।
ਆ ਘਰੋਂ ਲੱਗਦਾ ਫੋਨ ਆ ਗਿਆ ਈ ਓ।
ਆ ਗਿਆ ਘਰੋਂ ਹੀ ਫੋਨ। ਹੈਲੋ। ਹਾਂਜੀ ਹਾਂਜੀ, ਮੈਂ ਆ ਗਿਆ ਵਾਂ, ਗਿਆ ਇੱਥੇ ਬੰਬੀ ਤੇ ਗਿਆ ਚਾਚੇ ਲਾਗੇ। ਹਾਂਜੀ। ਚਲੋ ਮੈਂ ਆ ਗਿਆ, ਮੈਂ ਆਣ ਕੇ ਪੜ੍ਹਦਾ ਟਿਊਸ਼ਨ। ਠੀਕ। ਚੱਲ ਚੰਗਾ ਚਾਚਾ, ਮੈਨੂੰ ਘਰੋਂ ਆ ਗਿਆ ਫੋਨ, ਮੈਂ ਟਿਊਸ਼ਨ ਪੜ੍ਹ ਲਾਂ।
ਚੱਲ ਤੂੰ ਜਾ, ਮੈਂ ਵੀ ਆ ਗਿਆ ਪਿੱਛੇ ਹੀ ਤੇਰੇ।
ਆ ਜੇ ਟਾਈਮ।
ਮੈਂ ਇੱਥੇ ਕਰਨਾ 5-7 ਮਿੰਟ ਵੇਖ ਕੇ ਨਾ, ਮੋਟਰ ਵੀ ਚੱਲਦੀ ਰਹਿੰਦੀ ਆ, ਫੇਰ ਮੈਂ ਆਉਣਾ ਵਾ।
ਹਾਂਜੀ। ਠੀਕ।
ਆ ਸਿੱਧਾ ਘਰ ਹੀ ਜਾਈ, ਹੁਣ ਖਲੋਈ ਨਾ ਰਾਹ 'ਚ।
ਵੱਧ ਬਣਾ ਲਈ ਮੈਂ, ਸਹਿਲ ਵੀ ਆ ਕੇ ਚਾਹ ਪੀ ਲਈ। ਚੱਲ ਪੁੰਨ ਦਿੰਨੀ ਆ ਬਾਕੀ ਦੀ। ਭਾਬੀ ਕੋਲ ਤਾਂ ਸਾਰਾ ਹੀ ਕੰਮ ਨਹੀਂ ਹੋਇਆ, ਵਿਚਾਰੀ ਦੀ ਸਿਹਤ ਨਾ ਮੈਨੂੰ ਲੱਗਣ ਡਿਆ ਜ਼ਿਆਦਾ ਹੀ ਖਰਾਬ ਹੋਈ ਆ। ਹੈਲਪ ਕਰਾ ਦਿੰਨੀ ਆ ਨਾਲ।
ਆ ਲਓ ਭਾਬੀ ਜੀ, ਚਾਹ ਬਣ ਗਈ ਜੀ।
ਸੁੱਖ, ਮੈਂ ਤੇ ਨਾ ਖੇਚਲ ਕਰ।
ਨਹੀਂ, ਕੋਈ ਗੱਲ ਨਹੀਂ, ਪੀ ਲਓ ਭਾਬੀ। ਮੈਂ ਨਾ ਸੈਲ ਹੁਣਾਂ ਜੋਗੀ ਵੀ ਚਾਹ ਬਣਾਤੀ ਆ, ਥਰਮੋਸ ਚ ਪਾਤੀ। ਮੈਂ ਕਿਹਾ ਚਲੋ ਜਦੋਂ ਆਉਂਦੇ ਉਦੋਂ ਪੀ ਲੈਣਗੇ।
ਠੀਕ, ਸਹਿਣ ਆਉਣ ਲੱਗਾ।
ਤੇ ਰੋਟੀ ਖਾਧੀ ਭਾਬੀ ਜੀ? ਰੋਟੀ ਪਕਾ ਦਾਂ ਨਹੀਂ ਤੇ?
ਨਹੀਂ ਸੁੱਖ, ਰਹਿਣ ਦੇ ਰੋਟੀ ਤੂੰ, ਕੋਈ ਗੱਲ ਨਹੀਂ।
ਨਹੀਂ, ਕੋਈ ਨਹੀਂ, ਚਲੋ ਮੈਂ ਲਾ ਦਿੰਦੀ, ਤੁਸੀਂ ਚਾਹ ਪੀ ਲਓ ਫਿਰ ਪਹਿਲੋਂ, ਫਿਰ ਮੈਂ ਤੁਹਾਨੂੰ ਰੋਟੀ ਪਕਾ ਦਿੰਦੀ ਆ।
ਠੀਕ।
ਹਾਂਜੀ, ਚਾਹ ਪੀ ਲਓ ਤੁਸੀਂ।
ਤੂੰ ਹੀ ਪੀ ਲੈ ਸੁੱਖ।
ਹਾਂਜੀ, ਆ ਮੈਂ ਪੀਣ ਲੱਗੀ ਭਾਬੀ ਜੀ। ਕਰਤਾ ਸੈਲ ਨੂੰ ਫੋਨ ਤੁਸੀਂ?
ਹਾਂ, ਕਰਤਾ।
ਆਉਣ ਲੱਗਾ ਜੀ?
ਆਉਣ ਲੱਗਾ।
ਠੀਕ ਹੈ।
ਐਵੇਂ ਸਰੀਰ ਠੀਕ ਗਿਆ ਨਾ ਝੱਟ ਹੀ।
ਹਾਂਜੀ, ਇਹ ਨਹੀਂ ਪਤਾ ਲੱਗਦਾ ਵੀ ਕਦੋਂ ਹੋ ਜਾਂਦਾ। ਇੱਕ ਬੀਪੀ ਬੂਪੀ ਜਿਹੜੇ ਲੋ ਹੁੰਦੇ ਨਾ, ਇਹ ਤੇ ਝੱਟ ਹੀ ਲੋ ਹੋਣ ਲੱਗ ਪੈਂਦੇ ਜੇ। ਇੱਕ ਸ਼ੂਗਰ ਹੋਈ, ਇਹ ਘਟਣੀ ਵਧਣੀ, ਇਹ ਵੀ ਬਹੁਤ ਪੰਗਾ ਜੇ।
ਹਮ। ਮੇਰੀ ਤੇ ਘੱਟ ਹੀ ਜਾਂਦੀ, ਏਦਾਂ ਵਧੀ ਤੇ ਨਹੀਂ ਹਟਦੀ।
ਘਟੀ ਦਾ ਵੀ ਬੜਾ ਪੰਗਾ ਭਾਬੀ ਜੀ। ਇਹ ਤੇ ਵਧੀ ਦਾ ਤੇ ਫਿਰ ਵੀ ਇਲਾਜ ਹੈਗਾ, ਦਵਾਈ ਦਵਾਈ ਖਾ ਲਓ।
ਹਮ,
ਜਿਹੜੀ ਘਟਦੀ ਆ ਨਾ, ਇਹ ਤੇ ਨਿਰਾ ਹੀ ਅਟੈਕ ਜੇ। ਨਾਲੇ ਤੁਹਾਡਾ ਬੀਪੀ ਵੀ ਲੋ ਹੁੰਦਾ ਨਾਲ।
ਸਹੀ ਸਹੀ ਗੱਲ, ਬੀਪੀ ਵੀ ਲੋ ਹੋ ਜਾਂਦਾ ਨਾਲੇ।
ਹਾਂਜੀ। ਭਾਬੀ ਜੀ, ਕਰ ਲਿਆ ਕੰਮ ਸਾਰਾ ਮੈਂ, ਝਾੜੂ ਵੀ ਮਾਰਤਾ ਹੈ ਤੇ ਉਹ ਫੁਲਕੇ ਵੀ ਲਾ ਕੇ ਰੱਖਤੇ ਆ, ਤੇ ਹਜੇ ਤੱਕ ਸਹਿਲ ਤੇ ਆਇਆ ਨਹੀਂ ਆ।
ਕੋਈ ਨਹੀਂ, ਸਿਆਲ ਆ ਜਾਂਦਾ ਤੇ ਤੈਨੂੰ ਸਾਰਾ ਕੰਮ ਕਰਨਾ ਆਉਂਦਾ ਬਹੂ?
ਹਾਂਜੀ ਭਾਬੀ ਜੀ, ਮੈਂ ਸਾਰਾ ਕਰ ਲੈਂਦੀ ਆ।
ਹਾਂ।
ਘਰ ਵੀ ਮੈਂ ਸਾਰਾ ਹੀ ਕੰਮ ਆਪ ਹੀ ਕਰਦੀ ਆ।
ਤੇ ਤੇਰੀ ਮੰਮੀ ਸਾਰਾ ਕੰਮ ਕਰਾਉਂਦੀ ਤੇਰੇ ਕੋਲ?
ਉਹ ਨਾ ਭਾਬੀ ਜੀ, ਗੱਲ ਏਦਾਂ ਕਿ ਮੇਰੇ ਉਹ ਨਾ ਸਟੈਪ ਮਦਰ ਆ।
ਉਹ ਕੀ ਮਤਲਬ ਸਟੈਪ?
ਮਤਲਬ ਮੇਰੇ ਮੰਮਾ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਗਈ ਤੇ ਮੇਰੇ ਪਾਪਾ ਨੇ ਦੂਜਾ ਵਿਆਹ ਕਰਵਾਇਆ ਵਾ, ਤੇ ਉਹ ਫਿਰ ਮੰਮਾ ਨੇ ਮੈਨੂੰ ਨਾ ਸਾਰਾ ਕੰਮ ਸਿਖਾ ਦਿੱਤਾ ਵਾ।
ਓਹੋ।
ਹਾਂਜੀ।
ਮਾਵਾਂ ਤੋਂ ਬਿਨਾਂ ਤੇ ਬੜਾ।
ਹਾਂਜੀ, ਨਹੀਂ ਚਲੋ ਕੋਈ ਨਹੀਂ ਭਾਬੀ ਜੀ, ਉਹ ਵੀ ਮੰਮਾ ਬੜਾ ਕਰਦੇ ਆ ਸਾਰਾ ਕੰਮ, ਉਹਨਾਂ ਨੇ ਮੈਨੂੰ ਸਿਖਾ ਦਿੱਤਾ ਤੇ ਮੈਂ ਕਰ ਲੈਂਦੀ ਆ।
ਠੀਕ ਠੀਕ।
ਹਾਂਜੀ।
ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ।
ਸੁੱਖ, ਤੇਰੇ ਅੱਗੇ ਤੇ ਸੱਟ ਲੱਗੀ ਨਹੀਂ, ਆਹ ਕਿੱਦਾਂ ਸੱਟ ਲੱਗ ਗਈ ਤੇਰੇ?
ਇਹ ਭਾਬੀ ਜੀ ਮੇਰੇ ਨਾ ਉਹ ਸਲੈਬ ਵੱਜ ਗਈ।
ਸਲੈਬ ਇੱਥੇ ਵੱਜ ਗਈ ਤੇ ਇੱਥੇ ਵੱਜ ਗਈ ਨਾਲੇ ਹੀ।
ਭਾਬੀ ਜੀ ਮੈਂ ਨਾ ਉੱਥੋਂ ਡੇਗੀ ਸੀ ਡੰਗਰਾਂ ਵੱਲ ਸੀ ਤੇ ਉੱਥੋਂ ਪੈਰ ਤਿਲਕ ਗਿਆ ਸੀ ਮੇਰਾ।
ਸੁੱਖ, ਪਹਿਲਾਂ ਤੂੰ ਆਨੀ ਮੈਂ ਸਲੈਬ ਵੱਜ ਗਈ, ਹੁਣ ਤੂੰ ਆਨੀ ਮੈਂ ਡੰਗਰਾਂ ਵੱਲ ਡਿੱਗ ਗਈ ਆਂ, ਪੈਰ ਤਿਲਕ ਗਿਆ।
ਹਾਂਜੀ।
ਇਹ ਕੀ ਗੱਲ ਵਾ? ਕੁਛ ਲੁਕਾਉਣ ਡਈ ਆ ਤੂੰ ਮੇਰੇ ਕੋਲ।
ਨਹੀਂ ਨਹੀਂ ਭਾਬੀ ਜੀ, ਲੁਕਾਉਣਾ ਕੀ ਆ, ਏਦਾਂ ਹੀ ਬਸ ਸੱਟ ਲੱਗ ਗਈ, ਪਤਾ ਨਹੀਂ ਲੱਗਾ ਮੈਨੂੰ। ਮੈਂ ਛੇਤੀ ਛੇਤੀ ਕੰਮ ਕਰਨ ਡਈ ਸੀ ਨਾ, ਤਾਂ ਕਰਕੇ। ਸਹਿਲ ਆਈ ਹੈ, ਚਲੋ ਮੈਂ ਭਾਬੀ ਜੀ ਸਹਿਲ ਨੂੰ ਪੜ੍ਹਾ ਲੈਂਦੀ ਆ ਫਿਰ।
ਚੱਲ ਪੜਾ ਦੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਪੜ੍ਹਿਆ ਹੀ ਗੱਲ ਕੁਛ?
ਹਾਂਜੀ।
ਲੱਗਣ ਡਈ ਹੈ ਨਾ ਸਮਝ?
ਹਾਂਜੀ।
ਦੱਸਦਾ ਹੀ ਭਾਬੀ ਜੀ?
ਹਾਂ ਹਾਂ, ਦੱਸਦਾ ਆਂਦਾ, ਸਮਝ ਲੱਗਦੀ ਕੋ।
ਚਲੋ ਵਧੀਆ, ਚਲੋ ਮੈਂ ਇਹਨੂੰ ਪੜ੍ਹਾ ਲਾਂ ਫਿਰ ਹੈ ਭਾਬੀ। ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਫਿਰ ਮੈਨੂੰ ਆਵਾਜ਼ ਦੇ ਦਿਓ।
ਠੀਕ ਠੀਕ ਸੁੱਖ, ਕੋਈ ਨੀ, ਦੇ ਦੂੰ ਆਵਾਜ਼।
ਹਾਂਜੀ, ਪਹਿਲਾਂ ਮੈਂ ਸਹਿਲ ਚਾਹ ਪੀਣੀ? ਸਹਿਲ ਨੇ ਚਾਹ ਵੀ ਬਣਾਈ ਹੈ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਪਹਿਲੋਂ ਪੜ੍ਹ ਲਈ, ਬਾਅਦ ਚੋਂ ਪੀ ਲੂੰਗਾ। ਮੈਂ ਆ ਗਿਆ, ਕਿਤਾਬਾਂ ਲੈ ਆਵਾਂ।
ਚਲੋ ਹਾਂ ਚਲੋ, ਉੱਥੇ ਮੈਂ ਅੰਦਰ ਹੀ ਪੜ੍ਹਾ ਲੈਂਦੀ ਭਾਬੀ ਜੀ।
ਹਾਂ, ਪੜਾ ਲਓ, ਪੜਾ ਲਓ।
ਹਾਂਜੀ, ਬਹਿ ਜਾਓ ਤੁਸੀਂ ਲੰਮੇ।
ਕੋਈ ਨੀ ਬਹਿ।
ਚੱਲ ਇਹ ਹੀ ਵੀ ਜੇ ਇੱਥੇ ਹੁੰਦੀ ਤੇ ਸੁੱਖ ਤੇ ਹੈਗਾ ਸੀ ਨਾ ਮੈਨੂੰ ਵੀ ਸਬਜ਼ੀ ਸੁਬਜੀ ਨਿਆਣੇ ਨੂੰ ਬਣਾ ਦਿੰਦੀ ਆ। ਸਬਜ਼ੀ ਰਿੰਨ ਤੇ ਗਈ ਆ ਪਰ ਨੂਰ ਆਂਦਾ ਮੈਂ ਨਹੀਂ ਉਹ ਖਾਣੀ, ਮੈਨੂੰ ਫੇਰ ਵੱਖਰੀ ਬਣਾਉਣੀ ਪੈਣੀ ਆ। ਚੱਲ ਕੋਈ ਨਹੀਂ ਆ, ਚੱਲ ਵੀ ਗਈ ਆ ਤੇ ਉਹਦੇ ਵਿੱਚ ਵੀ ਮੇਰਾ ਹੀ ਫਾਇਦਾ ਵਾ, ਜੇ ਸਵਾਈ ਆ ਜਾਊਗੀ ਜਾਚ ਤੇ ਚੱਲ ਸਵਾਈ ਕਰਨ ਡਾਇਆ ਕਰੂੰਗੀ, ਉਹ ਪੈਸੇ ਚਾਰ ਵਧਿਆ ਕਰਨਗੇ, ਨੁਕਸਾਨ ਥੋੜਾ ਵਾ ਮੇਰਾ, ਮੈਂ ਵੀ ਫਾਇਦੇ 'ਚ ਹੀ ਰਹਿਣਾ ਵਾ।
ਸੁੱਖ ਨਾ ਮੇਰੇ ਕੋਲ ਕੋਈ ਲੁਕਾ ਰੱਖਣ ਡਈ ਆ। ਮੈਨੂੰ ਆਂਦੀ ਆ ਵੀ ਸਲੈਬ ਤੋਂ ਡਿੱਗੀ ਆ, ਕਦੀ ਆਂਦੀ ਆ ਵੀ ਡੰਗਰਾਂ ਵੱਲ ਜਾ ਕੇ ਡਿੱਗੀ ਤਿਲਕ ਕੇ। ਮੈਨੂੰ ਲੱਗਦਾ ਇਹਦੀ ਮਤੇਈ ਮਾਂ ਨੇ ਧੱਕਾ ਦੇਤਾ ਜਾਂ ਆਪਦਾ ਪੌੜੀਆਂ ਪਾੜੀਆਂ ਤੋਂ।
ਪਤਾ ਨਹੀਂ ਉਹ ਕੁਛ ਲੱਗਦਾ ਵੀ ਕੀ ਗੱਲ ਸੱਚ, ਕੁੜੀ ਸਚਿਆਰੀ ਬੜੀ ਆ। ਸਾਰਾ ਕੰਮ ਕਿਤੇ ਮੇਰੇ ਬਿਮਾਰ ਬਿਮਾਰ ਦੇ ਕਰਕੇ ਰੱਖ ਦਿੱਤਾ ਉਹਨੇ, ਸਾਰਾ ਰੋਟੀ ਪਾਣੀ ਵੀ ਕਰ ਲਿਆ। ਤੇ ਮਤਈਆਂ ਫੇਰ ਮਤਈਆਂ ਹੁੰਦੀਆਂ ਕਿ ਜਾਂ ਆਪਣੀ ਮਾਂ ਹੋਵੇ, ਗਲ ਨਾਲ ਲਾਵੇ, ਧੀ ਪੁੱਤ ਨੂੰ ਪਿਆਰ ਕਰੇ। ਤੇ ਮਤਈਆਂ ਆਪਣੀਆਂ ਨਹੀਂ ਬਣਦੀਆਂ, ਇਹ ਬੜੀਆਂ ਡਾਢੀਆਂ ਹੁੰਦੀਆਂ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੀਂ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਭਾਬੀ।
ਹਾਂਜੀ।
ਅੱਛਾ, ਇੱਧਰ ਜੇ। ਕੀ ਗੱਲ ਆ?
ਅੱਜ ਸਾਬੀ ਮੈਂ ਠੀਕ ਨਹੀਂ ਕੁਛ, ਮੇਰੇ ਨਾ ਸਿਰ ਨੂੰ ਦਰਦ ਬੜੀ ਹੋਣ ਡਈ।
ਦਵਾਈ ਲੈ ਆਈਏ ਨਹੀਂ ਤੇ ਜਾ ਕੇ?
ਦਵਾਈ ਤਾਂ ਲਈ ਸੀ, ਬੁਖਾਰ ਜਿਹਾ ਲੱਗਣ ਡਿਆ ਵਾ।
ਅੱਛਾ, ਖਾਧੀ ਆ?
ਆਹੋ, ਦਵਾਈ।
ਰੋਟੀ ਪਾਣੀ ਖਾਧਾ ਕਿ ਨਹੀਂ?
ਰੋਟੀ ਖਾ ਲਈ ਆ।
ਤੇ ਸਹਿਲ ਕਿੱਥੇ ਆ?
ਕੁੜੀ ਆਈ ਸੀ ਨਾ ਟਿਊਸ਼ਨ ਵਾਲੀ, ਸੁੱਖ।
ਅੱਛਾ, ਸਹਿਲ ਪੜ੍ਹਨ ਡਿਆ ਵਾ।
ਆਹੋ, ਉਹ ਪੜ੍ਹਨ ਡਿਆ ਵਾ ਤੇ ਸੁੱਖ ਨੇ ਸਾਰਾ ਕੰਮ ਕੀਤਾ, ਉਹਨੇ ਮੈਨੂੰ ਚਾਹ ਬਣਾ ਕੇ ਦਿੱਤੀ ਵਿਚਾਰੀ ਨੇ।
ਅੱਛਾ।
ਆਹੋ।
ਠੀਕ ਆ।
ਬੜੀ ਚੰਗੀ ਕੁੜੀ, ਉਹਨੇ ਸਾਰਾ ਕੰਮ ਕੀਤਾ ਈ ਉਹ ਆਣ ਕੇ, ਤੇ ਉਹਨੇ ਹੀ ਮੈਨੂੰ ਰੋਟੀ ਰਾਟੀ ਲਾ ਕੇ ਖਵਾਲੀ ਤੇ ਨਾਲੇ ਚਾਹ ਬਣਾ ਕੇ ਦਿੱਤੀ ਆ।
ਅੱਛਾ, ਦਵਾਈ ਖਾ ਲਈ ਆ?
ਦਵਾਈ ਖਾ ਲਈ, ਉਹਨੇ ਖਵਾਲਤੀ ਦਵਾਈ ਕੁੜੀ ਨੇ।
ਤੇ ਉੱਠ ਕੇ ਬਹਿ ਜਾਣਾ ਸੀ।
ਬਹਿਨੀ ਉੱਠ ਕੇ, ਸਰੀਰ ਨਹੀਂ ਉਹ ਠੀਕ ਅੱਜ। ਸਾਬੀ, ਮੋਟਰ ਬਣ ਗਈ ਆ?
ਭਾਬੀ, ਮੋਟਰ ਤੇ ਬਣ ਗਈ, ਇੱਕ ਹੋਰ ਪੰਗਾ ਪਾਤਾ ਵਾ।
ਹਾਂ, ਕੀ ਗੱਲ ਹੋ ਗਈ?
ਉਹ ਪਤਾ ਨਹੀਂ ਪਾਣੀ ਸ਼ਾਇਦ ਚਾਚੇ ਕੋਲੋਂ ਮੋਟਰ ਕਿਤੇ ਵੱਧ ਘੱਟ ਚਲਾਈ ਗਈ, ਉਹ ਸਾਰਾ ਮਾਂਵਾਂ ਨੂੰ ਲੱਗ ਗਿਆ ਈ ਉਹ।
ਵੇ ਸ਼ਰੀਕ ਜਿਹੜੇ ਹੁੰਦੇ ਬੜੇ ਔਂਤਰੇ ਹੁੰਦੇ, ਤੈਨੂੰ ਨਹੀਂ ਪਤਾ, ਉਹ ਵੇਖ ਕੇ ਜਰੇ ਨਹੀਂ ਹੋਣੇ, ਕਿੱਡੇ ਸੋਹਣੇ ਮਾਂਹ ਮੂੰਗੀ ਉੱਗੀ ਸੀ, ਉਹਨਾਂ ਜਾਣ ਬੁੱਝ ਕੇ ਪਾਣੀ ਪਾਤਾ ਈ।
ਕੀ ਪਤਾ।
ਨੀਵੇਂ ਥਾਂ ਨੂੰ ਕੱਢ ਦੇਣਾ, ਉਹਨਾਂ ਦਾ ਇਰਾਦਾ ਹੋ ਕੇ ਲੜਨਗੇ, ਲੜਿਓ ਨਾ।
ਉਹ ਜੀਰ ਗਿਆ ਸਾਰਾ ਹੀ ਪਾਣੀ ਭਾਬੀ, ਹੈ ਨਹੀਂ ਆ।
ਲੜਾਈ ਨਾ ਲਿਓ।
ਹੁਣ ਧੁੱਪ ਧੱਪ ਲੱਗ ਜਾਣੀ ਆ ਤੇ ਕੋਈ ਨਹੀਂ, ਸੁੱਕ ਜਾਣਾ ਹੌਲੀ ਹੌਲੀ, ਪਰ ਮਿਹਨਤ ਬੜੀ ਕੀਤੀ।
ਆਹ, ਮੈਂ ਜੇ ਵਿੱਚ ਖਲੋਤਾ ਪਾਣੀ ਤੇ ਕੱਢ ਦਿਓ ਨੀਵੇਂ ਥਾਂ ਨੂੰ ਤੇ ਲੜਾਈ ਨਾ ਲਿਓ।
ਉਹ ਨਹੀਂ, ਲੜਨਾ ਕਾਹਤੋਂ ਆ?
ਪੰਗੇ ਲੈਂਦੇ, ਤਾਂ ਹੀ ਤੇ ਉਹਨੇ ਪਾਣੀ ਪਾਇਆ ਸਾਡੇ ਮਾਂਵਾਂ 'ਚ।
ਚੱਲ ਕੋਈ ਨਹੀਂ, ਹੁਣ ਰੱਬ ਤੇ ਵੇਂਹਦਾ ਵਾ ਨਾ, ਐਡੇ ਐਡੇ ਉੱਗ ਖਲੋਏ ਕਿਹੜੇ ਕਿਹੜੇ ਹੋਏ ਆ। ਹਾਂ, ਤੇ ਕੋਈ ਗੱਲ ਨਹੀਂ, ਹੁਣ ਕੀ ਕਰ ਲੈਣਾ ਫਿਰ। ਭਾਬੀ, ਚਾਹ ਚੂਹ ਹੀ ਪਿਆਲ ਦੋ।
ਚਾਹ ਮੇਰੇ ਕੋਲ ਕਿੱਥੇ ਉੱਠਿਆ ਜਾਣ ਡਿਆ, ਤੂੰ ਆਪ ਹੀ ਪੀ ਲਈ ਨੂੰ ਘੁੱਟ।
ਚੱਲ ਮੈਂ ਆਪ ਹੀ ਪੀਣਾ ਵਾਂ ਫਿਰ।
ਨਹੀਂ ਤੇ ਬਹਿ ਜਾ ਫਿਰ, ਮੈਂ ਸੁੱਖ ਨੂੰ ਆਵਾਜ਼ ਮਾਰਦੀ ਆ। ਨੀ ਸੁੱਖ।
ਮੈਂ ਪੀ ਲੈਣਾ ਵਾਂ ਭਾਬੀ।
ਉਹ ਬਹਿ ਜਾ, ਕੋਈ ਗੱਲ ਨਹੀਂ, ਮੈਂ ਆਵਾਜ਼ ਨੂੰ ਬੜੀ ਚੰਗੀ ਕੁੜੀ, ਉਹਨੇ ਲਿਆ ਦੇਣੀ ਘੁੱਟ।
ਚੱਲ ਸੁੱਖ ਵੇਖ ਲਓ ਫਿਰ।
ਨੀ। ਸੁੱਖ।
ਹਾਂਜੀ ਭਾਬੀ ਜੀ।
ਚਾਹ ਲਈ ਦੋ ਕੱਪ।
ਲਿਆਉਣੀ ਭਾਬੀ ਜੀ, ਲਿਆਉਣੀ।
ਪੜਾਉਣ ਵੀ ਕੋਈ ਡਈ ਆ ਮੈਡਮ?
ਨਹੀਂ, ਪੜਾਉਂਦੀ ਬੜਾ ਵਧੀਆ।
ਅੱਛਾ। ਮੈਂ ਕਿਹਾ ਕਿਤੇ ਇਹਨੂੰ ਖੋਤਾ ਹੀ ਆ, ਉਦਾਂ ਸਮਝ ਸਮਝ ਲੱਗ ਜਾਂਦੀ ਹੈ।
ਨਹੀਂ ਨਹੀਂ, ਸਮਝ ਲੱਗ ਜਾਂਦੀ, ਬੜਾ ਸੋਹਣਾ ਪੜਾਇਆ।
ਮੈਂ ਵੀ ਪੁੱਛਿਆ, ਆਂਦਾ ਮੈਨੂੰ ਸਮਝ ਤੇ ਲੱਗਦੀ ਹੈ।
ਹਾਂ, ਮੈਂ ਪੁੱਛਿਆ, ਮੈਂ ਕਿਹਾ ਕੋਈ ਖਾਨੇ 'ਚ ਪਿਆ ਆਂਦਾ ਨਹੀਂ ਪੈਂਦਾ ਖਾਨੇ 'ਚ।
ਅੱਛਾ।
ਹਾਂ, ਵਧੀਆ ਡਈ ਪੜਾਉਣ।
ਚਲੋ ਚੰਗੀ ਗੱਲ ਆ, ਪੈ ਜਾਊਗਾ ਤੇ ਪਾਸ ਹੋ ਜਾਊਗਾ।
ਹੂੰ।
ਪਲੱਸ 2 ਹੈਗੀ ਇਹਦੀ।